ਮੈਂ ਇੱਕ ਵਾਰੀ, ਮੇਰੇ ਮਿਸਿਸ ਤੇ ਬੱਚੇ ਵੀ ਸੀਗੇ ਨਾਲ, ਅਸੀਂ ਪਾਲਮਪੁਰ ਤੋਂ ਅੱਗੇ ਨੂੰ ਜਾ ਰਹੇ ਸੀਗੇ ਤੇ ਰਸਤੇ 'ਚ ਸਾਡੀ ਗੱਡੀ ਖਰਾਬ ਹੋ ਗਈ। ਟਾਈਮ ਵੀ ਰਾਤ ਦਾ ਸੀਗਾ। ਬੱਚਿਆਂ ਨੂੰ ਇਸ ਗੱਲ ਦਾ ਬੜਾ ਫਿਕਰ ਸੀਗਾ ਵੀ ਕੀ ਬਣਨਾ, ਕਿੱਧਰ ਜਾਵਾਂਗੇ ਹੁਣ। ਸਾਡੇ ਪਿੱਛੇ ਇੱਕ ਗੱਡੀ ਆਈ, ਹਿਮਾਚਲੀਆਂ ਦੀ ਗੱਡੀ ਸੀ ਉਹ। ਉਹਨਾਂ ਨੇ ਕਿਹਾ ਕਿ ਤੁਸੀਂ ਘਬਰਾਓ ਨਾ, ਅਸੀਂ ਲੋਕਲ ਆ ਇੱਥੋਂ, ਸਾਡਾ ਘਰ ਵੀ ਨੇੜੇ ਹੈ, ਤੁਸੀਂ ਸਾਡੇ ਕੋਲ ਰਹਿ ਸਕਦੇ ਹੋ। ਪਰ ਹੁਣ ਇਸ ਤਰ੍ਹਾਂ ਵਿਸ਼ਵਾਸ ਕਰਨਾ ਥੋੜ੍ਹਾ ਔਖਾ ਸੀ। ਪਰ ਉਹਨਾਂ ਨੇ ਰਾਤ ਨੂੰ ਆਪਣੀ ਗੱਡੀ ਪਿੱਛੇ ਸਾਡੀ ਗੱਡੀ ਬੰਨ੍ਹ ਕੇ ਉਹ ਮੈਨੂੰ ਟਿਕਾਣੇ 'ਤੇ ਲੈ ਕੇ ਵੀ ਗਏ ਔਰ ਉਹਨਾਂ ਨੇ ਇੱਕ ਉੱਥੇ ਹੋਮ ਸਟੇ ਸੀ, ਉਸ ਹੋਮ ਸਟੇ 'ਤੇ ਸਾਨੂੰ ਲਿਜਾ ਕੇ ਛੱਡਿਆ, ਬਕਾਇਦਾ ਉਹਨਾਂ ਨਾਲ ਗੱਲ ਕਰੀ ਅਤੇ ਸਵੇਰੇ ਉਹਨਾਂ ਨੇ ਮੈਨੂੰ ਫੇਰ ਫੋਨ ਕਰਕੇ ਪੁੱਛਿਆ ਵੀ ਕੀ ਤੁਹਾਡਾ ਇਹ ਸਾਰਾ ਕੰਮ ਠੀਕ ਹੋ ਗਿਆ? ਇਸ ਤਰ੍ਹਾਂ ਹੀ ਇੱਕ ਵਾਰੀ ਮੈਂ ਇੱਧਰ ਸ਼ਿਮਲਾ ਤੋਂ ਅੱਗੇ ਰੋਹੜੂ ਹੈਗਾ, ਕਾਫੀ ਉੱਪਰ ਨੂੰ ਚਲਾ ਜਾਂਦਾ, 70 ਕਿਲੋਮੀਟਰ 80 ਉੱਪਰ ਨੂੰ ਹੈ, ਉੱਧਰ ਅਸੀਂ ਗਏ ਹੋਏ ਸੀਗੇ। ਉੱਥੇ ਵੀ ਇਸ ਤਰ੍ਹਾਂ ਹੀ ਹੋਇਆ ਸਾਡੇ ਨਾਲ। ਉੱਥੇ ਸਾਨੂੰ ਰਾਤ ਪੈ ਗਈ। ਉੱਧਰਲੇ ਪਾਸੇ ਹੋਟਲ ਇੰਡਸਟਰੀ ਹੈ ਨਹੀਂ, ਹੋਟਲ ਹਾਟਲ ਬਹੁਤ ਘੱਟ ਨੇ। ਉੱਥੇ ਸਾਨੂੰ ਇੱਕ ਬੰਦੇ ਨੇ, ਪਰਿਵਾਰ ਨੇ ਰਾਤ ਨੂੰ ਆਪਣੇ ਘਰ ਰੱਖਿਆ, ਸਾਡੀ ਗੱਡੀ ਵੀ ਉਹਨਾਂ ਨੇ ਠੀਕ ਕਰਵਾਈ ਔਰ ਉਸ ਪਰਿਵਾਰ ਦੇ ਨਾਲ ਸਾਡੇ ਸੰਬੰਧ ਆ ਜਿਹੜੇ ਉਹ ਬਣ ਗਏ ਅਤੇ ਹੁਣ ਉਹ ਪਿਛਲੇ 20-25 ਸਾਲਾਂ ਤੋਂ ਆ ਜਿਹੜੇ ਉਹ ਸਾਡੇ ਘਰੇ ਇੱਥੇ ਵੀ ਆਉਂਦੇ ਆ, ਮੇਰੇ ਕੋਲੇ ਵੀ, ਮੈਂ ਵੀ ਉਹਨਾਂ ਕੋਲੇ ਲਗਾਤਾਰ ਜਾਂਦਾ। ਮਤਲਬ ਇਹ ਤਾਂ ਦੋ ਕੁ ਘਟਨਾਵਾਂ ਨੇ, ਬਹੁਤ ਵਾਰੀ ਮੈਂ ਦੇਖਿਆ ਕਿ ਕਦੇ ਹਨੇਰਾ ਹੋ ਗਿਆ, ਸਵੇਰਾ ਹੋ ਗਿਆ ਜਾਂ ਗੱਡੀਆਂ ਦੀ ਪ੍ਰੋਬਲਮ ਆਉਂਦੀ ਹੈ, ਆਮ ਕਰਕੇ ਉਹ ਸਾਡੇ ਕਾਫੀ ਹੈਲਪਫੁਲ ਹੁੰਦੇ ਆ ਲੋਕ। ਮੈਨੂੰ ਤਾਂ ਕਦੇ ਕੋਈ ਇਸ ਤਰ੍ਹਾਂ ਦੀ ਦਿੱਕਤ ਆਈ ਨਹੀਂ ਹੈ।
ਹਿਮਾਚਲੀ ਤਾਂ ਵੈਲਕਮਿੰਗ ਹੈਗੇ ਨੇ। ਪੰਜਾਬੀਆਂ ਨੂੰ ਸੈਲਾਨੀ ਬਣਨ ਵਜੋਂ ਜਾਂ ਪੰਜਾਬੀਆਂ ਨੂੰ ਘੁੰਮਣਾ ਫਿਰਨਾ ਆਉਂਦਾ ਪੰਜਾਬ? ਜਿਵੇਂ ਆਪਾਂ ਇੱਥੇ ਗੱਡੀ ਚਲਾਉਂਦੇ ਹਾਂ, ਕੁਛ ਲੋਕ ਇੱਥੇ ਰੈਸ਼ ਗੱਡੀ ਚਲਾਉਂਦੇ ਆ, ਉੱਥੇ ਵੀ ਆਪਾਂ ਸੁਣਦੇ ਹਾਂ ਕਿ ਕਾਫੀ ਰੈਸ਼ ਗੱਡੀ ਚਲਾਉਂਦੇ ਆ, ਪਰ ਉੱਥੇ ਚੀਜ਼ਾਂ ਬਿਲਕੁਲ ਹੀ ਬਦਲ ਜਾਂਦੀਆਂ ਨੇ।
ਹਾਂ, ਦੋ ਤਿੰਨ ਚੀਜ਼ਾਂ ਹੈਗੀਆਂ ਕਿ ਅਸੀਂ ਜਿਹੜੇ ਸਾਡੇ ਜ਼ਿਆਦਾ ਮਿਡਲ ਕਲਾਸ ਦੇ ਲੋਕ ਜਾਂਦੇ ਆ ਉੱਥੇ, ਅਸੀਂ ਹਾਲੇ ਮੈਨੂੰ ਲੱਗਦਾ ਕਿ ਜਿਹੜੀ ਘੁੰਮਣ ਫਿਰਨ ਦਾ ਜਿਹੜਾ ਮਸਲਾ ਸਾਡਾ, ਉਹ ਹਾਲੇ ਸਿੱਖ ਰਹੇ ਹਾਂ ਅਸੀਂ, ਕਿਉਂਕਿ ਅਸੀਂ ਪਿਛਲੇ 10-15 ਸਾਲ ਦਾ ਜਿਹੜਾ ਇਹ ਪੀਰੀਅਡ ਹੈ, ਇਹਦੇ ਵਿੱਚ ਹੀ ਜ਼ਿਆਦਾ ਲੋਕ ਜਾਣ ਲੱਗੇ ਆ। ਪਹਿਲਾਂ ਕੋਈ ਬਹੁਤੇ ਨਹੀਂ ਸੀ ਜਾਂਦੇ।
ਅੱਛਾ।
ਇਸ ਕਰਕੇ ਸਾਡਾ ਜਿਹੜਾ ਇੱਕ ਸੁਭਾਅ ਹੈਗਾ, ਉਹ ਜਿਹੜਾ ਸੁਭਾਅ ਅਸੀਂ ਪੰਜਾਬ ਦੇ ਵਿੱਚ ਹੁੰਦਾ ਹੈ ਕਿ ਲਲਕਾਰੇ ਮਾਰਨੇ, ਰੌਲਾ ਪਾਉਣਾ, ਉੱਚੀ ਬੋਲਣਾ, ਕਿਸੇ ਦੂਜੇ ਦੀ ਪਰਵਾਹ ਨਾ ਕਰਨੀ, ਆਪਣੀ ਸੁਪਰਮੈਸੀ ਕਾਇਮ ਕਰਨੀ ਹਰ ਇੱਕ ਜਗ੍ਹਾ ਦੇ ਉੱਤੇ, ਉਹ ਜਿਵੇਂ ਅਸੀਂ ਪੰਜਾਬ 'ਚ ਰੱਖਦੇ ਹਾਂ, ਅਸੀਂ ਦੂਸਰੀ ਸਟੇਟ 'ਚ ਜਾ ਕੇ ਭੁੱਲ ਜਾਂਦੇ ਹਾਂ ਕਿ ਅਸੀਂ ਇੱਥੇ ਇੱਕ ਮਹਿਮਾਨ ਬਣ ਕੇ ਆਏ ਹੋਏ ਹਾਂ। ਸਾਨੂੰ ਇਹਨਾਂ ਦੀ ਕਲਚਰ, ਇਹਨਾਂ ਦੀ ਤਹਿਜ਼ੀਬ, ਇਹਨਾਂ ਦੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਨੇ ਚਾਹੀਦੇ ਆ। ਉਹ ਅਸੀਂ ਕਰਨ ਨਹੀਂ ਲੱਗੇ। ਮੈਂ ਦੇਖਿਆ ਕਿ ਬਹੁਤ ਸਾਰੇ ਗੋਰੇ ਹੈ ਜਿਹੜੇ ਹਿਮਾਚਲ ਦੇ ਵਿੱਚ ਆਉਂਦੇ ਹੈ ਔਰ ਉਹ ਬੜੀ ਤਹਿਜ਼ੀਬ ਦੇ ਨਾਲ ਟ੍ਰੈਫਿਕ ਰੂਲਾਂ ਦਾ ਵੀ ਪਾਲਣਾ ਕਰਦੇ ਹੈ। ਉਹ ਜਿਹੜੇ ਹੋਟਲਾਂ 'ਚ ਰਹਿੰਦੇ ਨੇ, ਉੱਥੇ ਹੌਲੀ ਬੋਲਦੇ ਹੈ।
ਕਦੇ ਉਹਨਾਂ ਦਾ ਲੜਾਈ ਝਗੜਾ ਵੀ ਨਹੀਂ ਮੈਂ ਦੇਖਿਆ। ਸਾਡਾ ਹੋਟਲ ਵਾਲਿਆਂ ਦੇ ਨਾਲ ਵੀ ਰਾਤ ਨੂੰ ਅਸੀਂ ਸ਼ਰਾਬਾਂ ਪੀ ਕੇ ਆਰਡਰ ਕਰਨੇ ਹੁੰਦੇ ਆ ਤੇ ਸਵੇਰੇ ਬਿੱਲਾਂ ਪਿੱਛੇ ਉਹਨਾਂ ਨਾਲ ਰੌਲਾ ਪਾਉਣਾ ਹੁੰਦਾ। ਮੈਂ ਬਹੁਤ ਵਾਰੀ ਇਹ ਹੋਟਲਾਂ 'ਚ ਦੇਖਿਆ ਹੈਗਾ। ਸੋ ਮੈਨੂੰ ਲੱਗਦਾ ਕਿ ਅਸੀਂ ਹਾਲੇ ਘੁੰਮਣਾ ਫਿਰਨਾ ਸਿੱਖ ਰਹੇ ਹਾਂ, ਅਸੀਂ ਸਿੱਖੇ ਨਹੀਂ ਹੈਗੇ ਹਲੇ। ਸਾਡੀ ਇਹ ਇੱਕ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ, ਕਿਉਂਕਿ ਯੂਰਪ ਦੇ ਲੋਕ ਨੇ ਉਹ ਤਾਂ ਮਤਲਬ 100 ਸਾਲ ਤੋਂ ਜਾਂ ਉਸ ਤੋਂ ਵੀ ਜ਼ਿਆਦਾ ਉਹਨਾਂ ਨੂੰ ਉਹਨਾਂ ਦੇ ਕੋਲੇ ਘੁੰਮਣ ਫਿਰਨ ਦਾ ਤਜਰਬਾ ਹੈਗਾ। ਸਾਡਾ ਜਿਹੜਾ ਹੈਗਾ ਤਜਰਬਾ, ਐਕਸਪੀਰੀਅੰਸ ਹੈ, ਉਹ ਬਹੁਤ ਨਵਾਂ ਹੈ। ਮੈਨੂੰ ਲੱਗਦਾ ਕਿ ਸਾਨੂੰ ਉਹ ਚੀਜ਼ ਹੈ ਜਿਹੜੀ ਉਹ ਹਾਲੇ ਸਿੱਖਣੀ ਪਊਗੀ, ਹਾਲੇ ਅਸੀਂ ਸਿੱਖੀ ਨਹੀਂ ਹੈ। ਇਹ ਇੱਕ ਪ੍ਰੋਬਲਮ ਵੀ ਜਿਹੜਾ ਕਲਚਰਲ ਗੈਪ ਹੁੰਦਾ, ਉਸ ਗੈਪ ਨੂੰ ਕਿਵੇਂ ਨੇੜੇ ਲਾਉਣਾ ਹੁੰਦਾ। ਜਦੋਂ ਤੁਸੀਂ ਦੂਸਰੀ ਕਮਿਊਨਿਟੀ ਕੋਲੇ ਜਾਂਦੇ ਹੋ, ਦੂਸਰੀ ਨੈਸ਼ਨੈਲਿਟੀ ਕੋਲੇ ਜਾਂਦੇ ਹੋ, ਦੂਸਰੇ ਰਿਲੀਜਨ ਕੋਲੇ ਜਾਂਦੇ ਹੋ, ਦੂਸਰੀ ਸੱਭਿਅਤਾ ਕੋਲੇ ਜਾਂਦੇ ਹੋ, ਉਹਨਾਂ ਨਾਲ ਜਿਹੜਾ ਤੁਹਾਡਾ ਬਿਹੇਵ ਹੈਗਾ ਉਹ ਕਿਸ ਤਰ੍ਹਾਂ ਦਾ ਹੋਵੇ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਮੈਨੂੰ ਲੱਗਦਾ ਹੈਗਾ ਕਿ ਇਹ ਵੀ ਇੱਕ ਬਹੁਤ ਵੱਡੀ ਆ ਜਿਹੜੀ ਹੈ ਉਹ ਪ੍ਰੋਬਲਮ ਆ ਰਹੀ ਹੈ ਸਾਡੇ ਪੰਜਾਬੀਆਂ ਨੂੰ।
ਜੇ ਕੋਈ ਤੁਸੀਂ ਨੁਕਤਾ ਸਾਂਝਾ ਕਰਨਾ ਚਾਹੋ ਆਪਦੇ ਤਜਰਬੇ ਚੋਂ ਕਿ ਜੇ ਸਫ਼ਰ ਕਰਨਾ ਹੋਵੇ ਕਿਵੇਂ ਕੀਤਾ ਜਾ ਸਕਦਾ? ਕਿ ਉਹ ਗੱਡੀ 'ਚ ਵੱਡਾ ਸਪੀਕਰ ਲਾ ਕੇ ਗੱਡੀ ਭਜਾ ਕੇ ਸਫ਼ਰ ਹੋ ਸਕਦਾ, ਜਾਂ ਕਿਤੇ ਸ਼ਾਂਤੀ ਨਾਲ ਕਿਤੇ ਬੈਠ ਕੇ ਕੁਝ ਸੋਚ ਕੇ ਕਿਸੇ ਨਾਲ ਕੋਈ ਸਾਂਝ ਪਾ ਕੇ ਹੋ ਸਕਦਾ?
ਨਹੀਂ, ਮੈਨੂੰ ਲੱਗਦਾ ਹੈਗਾ ਕਿ ਜਿਹੜਾ ਸਾਨੂੰ ਸਫ਼ਰ ਹੈ ਬਹੁਤ ਤਹਿਜ਼ੀਬ ਨਾਲ ਕਰਨਾ ਚਾਹੀਦਾ ਹੈ। ਸਾਨੂੰ ਘੱਟੋ ਘੱਟ ਜਿਹੜੇ ਦੇਖੋ ਪੰਜਾਬ ਦਾ ਮੈਦਾਨੀ ਏਰੀਆ, ਇੱਥੇ ਸੜਕਾਂ ਦੇ ਵਿੱਚ ਇੱਕ ਸੜਕ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਗੱਡੀਆਂ ਨੂੰ ਬਰਾਬਰ ਚਲਾਇਆ ਜਾ ਸਕਦਾ ਕੁਝ ਸਮੇਂ ਲਈ, ਲੇਕਿਨ ਹਿਮਾਚਲ ਦੇ ਵਿੱਚ ਤੁਸੀਂ ਇੱਦਾਂ ਨਹੀਂ ਕਰ ਸਕਦੇ। ਹਿਮਾਚਲ ਦੇ ਵਿੱਚ ਇੱਕ ਪਾਸੇ ਬਹੁਤ ਡੂੰਘੀ ਖਾਈ ਹੈ, ਜੇ ਤੁਸੀਂ ਬਰਾਬਰ ਗੱਡੀ ਲਾ ਲਈ ਤਾਂ ਜਿਹੜੀ ਗੱਡੀ ਢਲਾਣ ਵਾਲੇ ਪਾਸਿਓਂ ਉੱਪਰ ਨੂੰ ਚੜ੍ਹ ਰਹੀ ਹੈ ਔਰ ਬਹੁਤ ਉਹ ਮਤਲਬ ਪੀਕ ਦੇ ਉੱਤੇ ਆਈ ਹੋਈ ਹੈ, ਜੇ ਤੁਸੀਂ ਉਹਦੇ ਬਰਾਬਰ ਗੱਡੀ ਲਾ ਲਈ, ਹੋ ਸਕਦਾ ਉਹਦਾ ਬ੍ਰੇਕ ਵੀ ਨਾ ਲੱਗਣ, ਉਹ ਬਹੁਤ ਲੋਡਡ ਗੱਡੀ ਹੋਵੇ ਤੇ ਉਹ ਪਿੱਛੇ ਕਿਸੇ ਖਾਈ 'ਚ ਜਾ ਡਿੱਗੇ। ਇਸ ਕਰਕੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਅਸੀਂ ਪੰਜਾਬ ਦੇ ਨੇ, ਇਹਨਾਂ ਨੂੰ ਛੱਡ ਕੇ ਸਾਨੂੰ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਉਹ ਕਿਵੇਂ ਚੱਲਦੇ ਆ। ਮੈਨੂੰ ਲੱਗਦਾ ਕਿ ਉਹਨਾਂ ਦੀ ਡਰਾਈਵਿੰਗ ਹੈ ਜਿਹੜੀ ਸਾਡੇ ਨਾਲੋਂ ਕਾਫੀ ਵਧੀਆ ਹੈ। ਇਕੱਲੀ ਡਰਾਈਵਿੰਗ ਦਾ ਮਸਲਾ ਨਹੀਂ ਹੈਗਾ ਕਿ ਉਹਨਾਂ ਦੇ ਹੋਟਲਾਂ 'ਚ ਜਾਣਾ, ਉਹਨਾਂ ਦੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਨਾਲ ਸਾਡਾ ਵਿਹਾਰ ਕਿਹੋ ਜਿਹਾ ਹੋਵੇ, ਜਿਹੜੇ ਅਸੀਂ ਹੋਟਲਾਂ ਦੇ ਵਿੱਚ ਰਹਿੰਦੇ ਹਾਂ, ਜਿਹੜੇ ਉਹਨਾਂ ਦੇ ਕਰਿੰਦੇ ਆ, ਉੱਥੋਂ ਦੇ ਸ਼ੈਫ ਨੇ ਜਾਂ ਉਹਨਾਂ ਦੇ ਬਹਿਰੇ ਆ, ਉਹਨਾਂ ਨਾਲ ਤੁਸੀਂ ਕਿਵੇਂ ਬਿਹੇਵ ਕਰਨਾ ਹੈਗਾ, ਇਹ ਸਾਰੀਆਂ ਚੀਜ਼ਾਂ ਨੇ ਮੈਨੂੰ ਲੱਗਦਾ ਹੈਗਾ। ਜਾਂ ਤੁਸੀਂ ਜਿਹੜੇ ਵੱਡੇ ਵੱਡੇ ਸਪੀਕਰਾਂ ਤੋਂ ਪਰਹੇਜ਼ ਕਰਨਾ, ਜੇ ਤੁਸੀਂ ਸੰਗੀਤ ਸੁਣਨਾ ਤਾਂ ਇੱਕ ਉਹਦੀ ਲਿਮੀਟੇਸ਼ਨ ਹੋਵੇ ਨਾ, ਤੁਹਾਡੀ ਗੱਡੀ ਦੇ ਅੰਦਰ ਉਹਦਾ ਰੌਲਾ ਰੱਪਾ ਰਹੇ, ਤੁਹਾਡੇ ਆਪਣੇ ਕਮਰੇ 'ਚ ਰਹੇ। ਮੈਂ ਹੋਟਲਾਂ ਦੇ ਵਿੱਚ ਦੇਖਿਆ ਕਿ ਇੰਨੇ ਉੱਚੀ ਉਹਨਾਂ ਨੇ ਸਪੀਕਰ ਅੰਦਰ ਜਾ ਕੇ ਲਾ ਦੇਣੇ ਹੁੰਦੇ ਆ ਕਿ ਜਿਹੜੇ ਆਲੇ ਦੁਆਲੇ ਕਮਰੇ ਵਾਲੇ ਆ ਉਹਨਾਂ ਨੇ ਸੌਣਾ ਵੀ ਹੈ, ਕਿਸੇ ਨੇ ਕੋਈ ਥੱਕਿਆ ਦੂਰੋਂ ਆਇਆ। ਅਸੀਂ ਇਹ ਸਾਰੀਆਂ ਚੀਜ਼ਾਂ ਦੀ ਪਰਵਾਹ ਕਰਨੀ ਬਿਲਕੁਲ ਭੁੱਲ ਜਾਂਦੇ ਹਾਂ। ਅਸੀਂ ਜੋ ਸਾਨੂੰ ਲੱਗਦਾ ਹੁੰਦਾ ਅਸੀਂ 2-3 ਦਿਨਾਂ ਲਈ ਆਏ ਹਾਂ ਕਿ ਅਸੀਂ ਇੱਥੇ ਹੁਣ ਬਹੁਤ ਮਤਲਬ ਅਸੀਂ ਰਾਜੇ ਹਾਂ, ਇੱਥੇ ਸਾਰਾ ਕੁਝ ਸਾਡੇ ਮੁਤਾਬਕ ਚੱਲੇ।
ਮਤਲਬ ਇਹ ਚੀਜ਼ਾਂ ਨੇ ਜਿਹੜੀਆਂ, ਇਹ ਵੀ ਉੱਥੇ ਇੱਕ ਕਨਫਲਿਕਟ ਹੈ ਜਿਹੜੀ ਉਹ ਪੈਦਾ ਕਰ ਰਹੀਆਂ ਨੇ ਲੰਮੇ ਸਮੇਂ।
ਉਹ ਪੈਦਾ ਕਰਦੇ। ਅੱਛਾ, ਇਹ ਇਕੱਲੇ ਪੰਜਾਬੀਆਂ ਦੀ ਦਿੱਕਤ ਆ ਜਾਂ ਹੋਰ ਨਾਰਥ ਇੰਡੀਆ ਦੇ ਜਾਂ ਸਾਊਥ ਇੰਡੀਆ ਜਿਹੜੇ ਵੀ ਲੋਕ ਜਾਂਦੇ ਆ, ਉਹਨਾਂ ਦੀ ਵੀ ਸਮੱਸਿਆ ਹੈਗੀ ਹੈ?
ਮੈਨੂੰ ਲੱਗਦਾ ਕਿ ਨਾਰਥ ਇੰਡੀਆ ਦੇ ਲੋਕਾਂ ਦੀ ਹੈਗੀ, ਹਰਿਆਣੇ ਵਾਲਿਆਂ ਦੀ ਸਮੱਸਿਆ ਵੀ ਹੈਗੀ ਹੈ ਇਹ। ਹਰਿਆਣੇ ਦੇ ਲੋਕ ਵੀ ਤਕਰੀਬਨ ਤਕਰੀਬਨ ਸਾਡੇ ਵਾਂਗੂ ਵਿਹਾਰ ਕਰਦੇ ਨੇ। ਸਾਊਥ ਵਾਲੇ ਇਦਾਂ ਨਹੀਂ ਕਰਦੇ। ਸਾਊਥ ਵਾਲੇ ਲੋਕ ਕਾਫੀ ਤਹਿਜ਼ੀਬ ਨਾਲ ਚੱਲਦੇ ਆ, ਉਹਨਾਂ ਦੇ ਇੱਕ ਸਾਰੀਆਂ ਚੀਜ਼ਾਂ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਉਹਨਾਂ ਨੂੰ ਫੋਲੋ ਕਰਦੇ ਨੇ। ਪਰ ਇਹ ਨਾਰਥ ਇੰਡੀਆ ਦੇ ਲੋਕਾਂ ਦੀਆਂ ਇਹ ਪ੍ਰੋਬਲਮਾਂ ਹੈਗੀਆਂ ਨੇ, ਹਰਿਆਣੇ ਵਾਲਿਆਂ ਦੀਆਂ ਵੀ ਹੈਗੀਆਂ ਨੇ। ਹਰਿਆਣੇ ਵਾਲੇ ਲੋਕਾਂ ਦੀਆਂ ਮੈਂ ਬਹੁਤ ਸਾਰੀਆਂ ਲੜਾਈਆਂ ਉੱਥੇ ਹੁੰਦੀਆਂ ਦੇਖੀਆਂ ਨੇਗੀਆਂ। ਮੈਨੂੰ ਲੱਗਦਾ ਕਿ ਇਸ ਚੀਜ਼ ਤੋਂ ਬਹੁਤ ਬਚਣ ਦੀ ਲੋੜ ਹੈ। ਇਹ ਕਹਿ ਕੇ ਮੈਂ ਇਹ ਵੀ ਨਹੀਂ ਕਹਿ ਰਿਹਾ ਕਿ ਮਤਲਬ ਕੋਈ ਪੰਜਾਬ ਦੋਸ਼ੀ ਹੈ ਜਾਂ ਹਿਮਾਚਲ ਦੇ ਲੋਕ ਹੀ ਬਹੁਤ ਮਤਲਬ ਦੇਵਤੇ ਨੇ। ਜਿਹੜੀਆਂ ਉਹਨਾਂ ਦੀਆਂ ਘਾਟਾਂ ਨੇ, ਉਹਨਾਂ ਦੀਆਂ ਕਮਜ਼ੋਰੀਆਂ ਨੇ, ਕਈ ਵਾਰੀ ਬਿੱਲ ਦੇਣ ਵੇਲੇ ਚੀਟਿੰਗ ਕਰਦੇ ਆ, ਕਈ ਵਾਰੀ ਉੱਥੇ ਗੁੰਡਾਗਰਦੀ ਹੋ ਸਕਦੀ ਆ ਥੋੜੇ ਲੈਵਲ ਤੇ, ਪਰ ਅਸੀਂ ਕਿਸੇ ਚੀਜ਼ ਨੂੰ ਅਸੈਸ ਓਵਰਆਲ ਸਾਰੀ ਚੀਜ਼ਾਂ ਤੋਂ ਕਰਨਾ ਹੁੰਦਾ ਹੈ। ਜੇ ਇੱਕ ਹੋਟਲ ਵਾਲੇ ਨੇ ਸਾਡੇ ਨਾਲ ਚੀਟਿੰਗ ਕੀਤੀ ਹੈ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਹਿਮਾਚਲ ਦੀ ਜਿਹੜੀ ਟੋਟਲ ਜਿਹੜੀ ਹੋਟਲ ਇੰਡਸਟਰੀ ਹੈ ਉਹ ਚੀਟਰ ਨੇ, ਐਦਾਂ ਦਾ ਕੁਝ ਨਹੀਂ ਹੁੰਦਾ। ਜੇ ਉੱਥੇ ਕਿਸੇ ਨੇ ਗੁੰਡਾਗਰਦੀ ਮਨੀਕਰਨ ਸਾਹਿਬ ਵਾਲੇ ਪਾਸੇ ਕੀਤੀ ਹੈ ਜਾਂ ਸਪੈਨਿਸ਼ ਜੋੜੇ ਨੇ ਨਾਲ ਕੀਤੀ ਹੈ, ਮੈਨੂੰ ਲੱਗਦਾ ਕਿ ਉਹਦੀ ਸਜ਼ਾ ਦੀ ਮੰਗ ਕਰਨੀ ਚਾਹੀਦੀ ਹੈ, ਉਹਨਾਂ ਨੂੰ ਸਜ਼ਾ ਦਿਵਾਉਣੀ ਚਾਹੀਦੀ ਹੈ। ਜਿਹੜੇ ਸਾਡੇ ਪੋਲੀਟੀਸ਼ੀਅਨ ਨੇ ਉਹਨਾਂ ਨੂੰ ਸਾਡੇ ਨਾਗਰਿਕਾਂ ਦੇ ਅਧਿਕਾਰਾਂ ਦੀ ਰੱਖਿਆ ਕਰਨੀ ਉਹਨਾਂ ਦਾ ਫਰਜ਼ ਹੈ, ਉਹਨਾਂ ਨੂੰ ਕਰਨੀ ਚਾਹੀਦੀ ਹੈ। ਜੇ ਇਦਾਂ ਦੀ ਪ੍ਰੋਬਲਮ ਆਉਂਦੀ ਹੈ, ਮੈਨੂੰ ਲੱਗਦਾ ਉਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਕਹਿਣਾ ਚਾਹੀਦਾ ਕਿ ਇੱਥੇ ਹਿਮਾਚਲ ਦੇ ਲੋਕ ਜਾਂ ਜਿਹੜੇ ਪ੍ਰਸ਼ਾਸਨ ਹੈ ਉਹਦੀਆਂ ਘਾਟਾਂ ਕਮਜ਼ੋਰੀਆਂ ਨੇ, ਉਹਨੂੰ ਇਸ ਲੈਵਲ ਤੇ ਡਾਇਲਾਗ ਦੇ ਲੈਵਲ ਤੇ ਕਰਨਾ ਚਾਹੀਦਾ, ਨਾ ਕਿ ਇਹ ਤੁਸੀਂ ਉਹਨਾਂ ਦਾ ਬਾਈਕਾਟ ਕਰ ਦਿਓ ਜਾਂ ਤੁਸੀਂ ਉਹਨਾਂ ਦੇ ਡਰਾਈਵਰਾਂ ਨੂੰ ਪੰਜਾਬ ਦੇ ਵਿੱਚ ਘੇਰਨ ਲੱਗ ਜਾਓ। ਇਹ ਕੋਈ ਸਮੱਸਿਆ ਦਾ ਹੱਲ ਨਹੀਂ। ਇਹ ਤੁਸੀਂ ਇੱਕ ਸਟੇਟ ਦੁਆਰਾ ਨਿਰਧਾਰਤ ਕੀਤੇ ਹੋਏ ਏਜੰਡੇ ਉੱਤੇ ਚੱਲ ਰਹੇ ਹੋ, ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗ ਰਿਹਾ ਕਿ ਤੁਸੀਂ ਕੀ ਕਰ ਰਹੇ ਹੋ। ਤੁਹਾਡਾ ਆਪਣਾ ਏਜੰਡਾ ਨਹੀਂ ਹੈਗਾ, ਤੁਸੀਂ ਜਿਹੜਾ ਸਟੇਟ ਦੁਆਰਾ ਇੱਕ ਨਿਰਧਾਰਤ ਕੀਤਾ ਹੋਇਆ ਏਜੰਡਾ ਹੈ ਤੁਸੀਂ ਉਹਦੇ ਉੱਤੇ ਕੰਮ ਕਰਨ ਲੱਗ ਜਾਂਦੇ ਹੋ। ਮੈਨੂੰ ਲੱਗਦਾ ਇਹ ਬਹੁਤ ਚੌਕਸੀ ਦੀ ਲੋੜ ਹੈ।
ਚੌਕਸੀ।